ਅਮਨਦੀਪ ਸਿੰਘ, ਪਿੰਡ ਬਾਹਮਣੀ ਵਾਲਾ, ਤਹਿਸੀਲ ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ। ਕਿਸਾਨ ਵੀਰੋ, ਆਹ ਖੇਤ ਜਿਹੜਾ ਤੁਸੀਂ ਦੇਖ ਰਹੇ ਜੇ, ਇਹਦੇ ਵਿੱਚ ਕਣਕ ਦਾ ਨਾੜ ਸਾਰਾ ਵਿੱਚ ਹੀ ਵਾਹਿਆ ਗਿਆ ਹੈ। ਤੂੜੀ ਨਹੀਂ ਬਣਾਈ ਸੀ ਵੀ ਲਗਭਗ ਦੋ ਢਾਈ ਟਰਾਲੀਆਂ ਜਿਹੜੀ ਤੂੜੀ ਬਣਦੀ ਸੀ ਕਿੱਲੇ ਦੀ, ਉਹ ਨਹੀਂ ਬਣਾਈ ਗਈ ਅਤੇ ਨਾੜ ਨੂੰ ਵਿੱਚ ਹੀ ਸਾਰਾ ਵਾਹਿਆ ਗਿਆ ਹੈ ਜੀ। ਅਤੇ ਦੋਹਰ ਪਾਈ ਹੈ ਤਵੀਆਂ ਦੀ। ਦੋਹਰ ਦੋਹਰ ਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਜੇ ਖੇਤ ਦੇ ਵਿੱਚ ਜਿਹੜਾ ਕਾਫੀ ਹੱਦ ਤੱਕ ਮਿਕਸ ਹੋਇਆ ਹੈ ਔਰ ਕਾਫੀ ਪਿਆ ਵੀ ਆ, ਪਰ ਇਹਨੂੰ ਪੂਰੀ ਤਰ੍ਹਾਂ ਮਿਕਸ ਨਹੀਂ ਸੀ ਕਰਨਾ, ਕਿਉਂਕਿ ਜੇ ਇਹਨੂੰ ਪੂਰਾ ਮਿਕਸ ਕਰ ਦਈਏ ਖੇਤ ਦੇ ਵਿੱਚ ਤੇ ਧੁੱਪ ਜਿਹੜੀ ਮਿੱਟੀ 'ਤੇ ਪੈਣ ਲੱਗ ਪੈਂਦੀ, ਨਾੜ ਜਿਹੜਾ ਗਲਦਾ ਨਹੀਂ ਗਾ। ਹੁਣ ਇਹਨੂੰ ਪਾਣੀ ਵੀ ਨਹੀਂ ਲਾਉਣਾ ਜੀ ਅਤੇ ਇਹ ਇਹਨੂੰ ਇਸ ਤਰ੍ਹਾਂ ਹੀ ਦੋਹਰ ਤਵੀਆਂ ਦੀ ਪਾਤੀ ਹੈ, ਇੱਕ ਮਹੀਨਾ ਖੇਤ ਇਸ ਤਰ੍ਹਾਂ ਹੀ ਪਿਆ ਰਹੇਗਾ। ਔਰ ਇੱਥੇ ਤੁਸੀਂ ਇੱਕ ਹੋਰ ਨੋਟ ਕਰਿਆ ਜੀ ਗੱਲ, ਇਹ ਇਕੱਲਾ ਕਣਕ ਦਾ ਨਾੜ ਨਹੀਂ ਜੀ, ਵਿੱਚ ਇਹਦੇ ਝੋਨੇ ਦਾ ਵੀ ਸਾਰਾ ਜਿਹੜਾ ਪਰਾਲੀ ਉਹ ਵਿੱਚ ਆ ਜੀ। ਆਹ ਦੇਖੋ, ਝੋਨੇ ਦੀ ਪਰਾਲੀ ਵੀ ਸਾਰੀ ਵਿੱਚ ਆ, ਇਹ ਦਿਖ ਰਹੀ ਹੈ ਸਾਰੀ। ਅਤੇ ਕਿਉਂਕਿ ਆਪਾਂ ਜਿਹੜਾ ਮਲਚਿੰਗ ਵਾਲੀ ਛੇ ਸਾਲ ਹੋ ਗਏ ਮਲਚਿੰਗ ਵਾਲੀ ਕਣਕ ਬੀਜਦੇ ਹਾਂ ਜੀ, ਪਰ ਝੋਨੇ ਦੀ ਪਰਾਲੀ ਤੁਸੀਂ ਦੇਖੋ ਬਿਲਕੁਲ ਨਾੜ ਹੁਣ ਇਹਦਾ ਬਣਿਆ ਪਿਆ ਜੀ, ਜਿਸ ਤਰ੍ਹਾਂ ਤੂੜੀ ਹੁੰਦੀ ਉਸ ਤਰ੍ਹਾਂ ਬਣਿਆ ਪਿਆ। ਔਰ ਇਹ ਦੋਹਰ ਤਵੀਆਂ ਤੋਂ ਪਾਉਣ ਪਾਉਣ ਤੋਂ ਬਾਅਦ ਇਹ ਨਾੜ ਜਿਹੜਾ ਇਸ ਕੰਡੀਸ਼ਨ 'ਚ ਆ ਗਿਆ, ਥੱਲੇ ਡਿੱਗ ਪਿਆ। ਹੁਣ ਇਹ ਧੁੱਪ ਲੱਗੇਗੀ, ਧੁੱਪਾਂ ਪੈ ਪੈ ਕੇ ਇਹਨੂੰ ਧੁੱਪ ਲੱਗੇਗੀ, ਲੋਆਂ ਵਗਣਗੀਆਂ ਅਤੇ ਤੱਤੀਆਂ ਹਵਾਵਾਂ ਵਗਣਗੀਆਂ, ਜਿਹੜੀਆਂ ਹੌਲੀ ਹੌਲੀ ਇਹਨੂੰ ਕਮਜ਼ੋਰ ਕਰ ਜਾਣਗੀਆਂ, ਕਰੀ ਜਾਣਗੀਆਂ। ਔਰ ਖੇਤ ਇਸ ਤਰ੍ਹਾਂ ਹੀ ਮਹੀਨਾ ਪਿਆ ਰਹੇਗਾ ਅਤੇ ਮਹੀਨੇ ਬਾਅਦ ਇਹਨੂੰ ਕੋਈ ਤਵੀਆਂ ਦੀ ਇੱਕ ਅੱਧੀ ਸੀਨ ਲਾਵਾਂਗੇ ਜੀ, ਕਲਟੀਵੇਟਰ ਦੀ ਲਾ ਕੇ ਦੋਹਰ ਉੱਤੋਂ ਕੰਪਿਊਟਰ ਲਵਾ ਦਾਂਗੇ। ਕੰਪਿਊਟਰ ਨੇ ਇਹਨੂੰ ਪੂਰੀ ਤਰ੍ਹਾਂ ਤੋੜ ਦੇਣਾ। ਅਜੇ ਦਸ ਕੁ ਦਿਨ ਹੀ ਹੋਏ ਆ ਜੀ ਨਾੜ ਵਾਹੇ ਨੂੰ, ਅਤੇ ਨਾੜ ਦੀ ਵੀ ਤੁਸੀਂ ਦੇਖੋ ਜੀ ਕੰਡੀਸ਼ਨ, ਕਾਫੀ ਹੱਦ ਤੱਕ ਇਹ ਭੁਰਨ ਲੱਗ ਪਿਆ, ਟੁੱਟਣ ਲੱਗ ਪਿਆ। ਅਤੇ ਇੱਕ ਮਹੀਨੇ ਬਾਅਦ ਤਾਂ ਇਹਦੇ ਪੱਲੇ ਕੁਛ ਨਹੀਂ ਰਹਿ ਜਾਣਾ ਜੀ, ਕੰਪਿਊਟਰ ਨੇ ਇਹਨੂੰ ਸਾਰੇ ਨੂੰ ਤੋੜ ਦੇਣਾ। ਜੇ ਇਹਨੂੰ ਪਾਣੀ ਲਾਉਂਦੇ ਹਾਂ ਜ਼ਿਆਦਾ, ਪਾਣੀ ਲਾ ਲਾ ਕੇ ਆਪਾਂ ਕਹਿੰਦੇ ਪਾਣੀ ਲਾਇਆ ਗਲਦਾ ਹੈ, ਪਰ ਇਹ ਪਾਣੀ ਲਾਇਆ ਗਲਦਾ ਨਹੀਂ ਜੀ, ਚੀੜਾ ਹੋ ਜਾਂਦਾ ਅਤੇ ਫਿਰ ਇਹ ਖਰਾਬ ਕਰਦਾ ਜੀ ਝੋਨੇ 'ਚ ਜਾ ਕੇ। ਇਹ ਪਿਛਲੇ ਸਾਲਾਂ ਦੇ ਤਜਰਬਿਆਂ ਦੇ ਆਧਾਰ 'ਤੇ ਜਿਹੜੀ ਆਪਾਂ ਇਹ ਗੱਲ ਕਰ ਰਹੇ ਹਾਂ, ਪਿਛਲੇ ਦੋ ਸਾਲ ਤੋਂ ਇਹ ਜਿਹੜਾ ਇਹਦੇ 'ਚ ਗਾ ਰਹੇ ਹਾਂ। ਔਰ ਕਈ ਕਿੱਲੇ ਜਿਹੜੇ ਹੈਗੇ ਨੇ ਜਿਨ੍ਹਾਂ 'ਚ ਤੂੜੀ ਨਹੀਂ ਸੀ ਬਣਾਈ, ਉਹ ਤਿੰਨ ਚਾਰ ਸਾਲ ਹੋ ਗਏ ਜੀ ਉਹ ਤਜਰਬਾ ਕਰਦੇ ਰਹੇ ਸੀ। ਜਿਹੜਾ ਇਹ ਤਜਰਬਾ ਵਧੀਆ ਕਾਮਯਾਬ ਹੋਇਆ ਵੀ ਇਹਨੂੰ ਦੋ ਤਵੀਆਂ ਦੀ ਲਾ ਕੇ ਛੱਡ ਦਿਓ ਔਰ ਉਸ ਤੋਂ ਬਾਅਦ ਇਹਨੂੰ ਕੋਈ ਪਾਣੀ ਨਹੀਂ ਲਾਉਣਾ, ਪਾਣੀ ਦੀ ਬਰਬਾਦੀ ਵੀ ਨਹੀਂ ਕਰਨੀ ਅਤੇ ਖੇਤ ਵੀ ਜਿਹੜਾ ਆਪਣਾ ਉੱਲੀ ਰਹਿਤ ਹੋ ਜਾਂਦਾ ਜੀ। ਅਤੇ ਇਸ ਤੋਂ ਬਾਅਦ ਫਿਰ ਇਹਨੂੰ ਕੰਪਿਊਟਰ ਲਵਾ ਕੇ ਅਤੇ ਖੇਤ ਤਿਆਰ ਹੋ ਜਾਣਾ ਝੋਨੇ ਵਾਸਤੇ। ਅਤੇ ਕੱਦੂ ਆਪਾਂ ਕਰਦੇ ਨਹੀਂ, ਕੱਦੂ ਕੀਤਿਆਂ ਤਾਂ ਹੋ ਸਕਦਾ ਨਾੜ ਥੋੜ੍ਹਾ ਬਹੁਤਾ ਉੱਪਰ ਵੀ ਤਰ ਜਾਵੇ, ਅਤੇ ਇਸ ਕਰਕੇ ਇਹਨੂੰ ਇਸ ਤਰ੍ਹਾਂ ਹੀ ਤਿਆਰ ਕਰਕੇ ਸੁੱਕਾ ਕੱਦੂ ਨੂੰ ਸੁਹਾਗਾ ਮਾਰ ਕੇ ਕੰਪਿਊਟਰ ਤੋਂ ਬਾਅਦ ਦੋ ਕਲਟੀਵੇਟਰਾਂ ਦੀ ਲਾ ਕੇ ਸੁਹਾਗਾ ਮਾਰ ਕੇ ਅਤੇ ਲਵਾ ਦੇਣਾ ਜੀ, ਝੋਨਾ ਲਵਾ ਦੇਣਾ।